ਲਓ ਦੋਸਤੋ, ਅੱਜ ਆਪਾਂ ਖਰੀਦ ਲਿਆ ਜੀ ਪੂਰਾ ਇੱਕ ਕਿਲੋ ਸੋਨਾ।
ਜਿਹਦੀ ਦੋਸਤੋ ਅੱਜ ਦੀ ਕੀਮਤ ਨੱਬੇ ਲੱਖ ਰੁਪਏ,
ਤੇ ਜੇ ਆਪਾਂ ਤੁਹਾਨੂੰ ਦਵਾ ਦਈਏ ਪੂਰੇ ਨੱਬੇ ਪਰਸੈਂਟ ਡਿਸਕਾਊਂਟ ਤੇ, ਤੇ ਫਿਰ ਮੰਨੋਗੇ ਕਿ ਨਹੀਂ?
ਉਹ ਵੀ ਚੌਵੀ ਕੈਰਟ ਓਰੀਜਨਲ ਗੋਲਡ।
ਤੇ ਇਹ ਨੱਬੇ ਪਰਸੈਂਟ ਡਿਸਕਾਊਂਟ ਗੋਲਡ ਤੁਹਾਨੂੰ ਮਿਲੂਗਾ ਜੀ ਅਨਮੋਲ ਜੁਐਲਰਸ ਤੋਂ, ਉਹ ਵੀ ਲੁਧਿਆਣੇ। ਤੇ ਕਿਵੇਂ ਮਿਲ ਰਿਹਾ, ਉਹਦੇ ਬਾਰੇ ਆਪਾਂ ਵੀਰ ਜੀ ਹੋਰਾਂ ਨੂੰ ਸਾਰਾ ਪੁੱਛਦੇ ਆਂ ਵੀ ਇੰਨਾ ਇਹ ਸਸਤਾ ਗੋਲਡ ਕਿਵੇਂ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਦੀਦੀ।
ਹਾਂਜੀ ਵੀਰ ਜੀ, ਤੁਸੀਂ ਹੁਣ ਸਾਰੀ ਡਿਟੇਲ ਚ ਦੱਸੋ ਜੀ, ਇਹ ਗੋਲਡ ਕਿੱਦਾਂ ਹੈਗਾ, ਮਤਲਬ ਕਿ ਇੰਨਾ ਸਸਤਾ ਨੱਬੇ ਪਰਸੈਂਟ ਡਿਸਕਾਊਂਟ ਤੇ ਜੀ।
ਬਿਲਕੁਲ ਦੀਦੀ, ਜਿਵੇਂ ਆ ਕੜੇ ਨੇ, ਇਹ ਚਾਰ ਤੋਲਿਆਂ ਦੇ ਨੇ ਜੀ। ਜੇ ਅੱਜ ਆਪਾਂ ਸੋਨੇ 'ਚ ਬਣਾਉਂਦੇ ਆ ਜੀ, ਘੱਟੋ ਘੱਟ ਚਾਰ ਲੱਖ ਦੇ ਬਣਦੇ ਆ, ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਇਕੱਲੀ ਇਹਦੀ ਬਣਵਾਈ ਪੈ ਜਾਂਦੀ ਹੈ।
ਠੀਕ ਹੈ ਜੀ। ਬਿਲਕੁਲ ਜੀ। ਹਾਂਜੀ।
ਦੀਦੀ, ਇਹ ਕੜੇ ਆਪਾਂ ਦੇ ਰਹੇ ਹਾਂ ਸਿਰਫ ਬਾਰਾਂ ਹਜ਼ਾਰ ਪੰਜ ਸੌ ਦੇ।
ਠੀਕ ਹੈ ਜੀ।
ਉਹ ਇਦਾਂ ਜੀ, ਇਹਦੇ ਉੱਤੇ ਨਾ ਇੱਕ ਗ੍ਰਾਮ ਸੋਨੇ ਦੀ ਪਰਤ ਚੜੀ ਹੋਈ ਹੈ ਜੀ।
ਠੀਕ ਹੈ ਜੀ।
ਨੀਚੇ ਦੀਦੀ ਇਹਦੇ ਹੁੰਦਾ ਸਿਲਵਰ ਤੇ ਕਾਪਰ। ਤੁਸੀਂ ਦੇਖੋ, ਦੇਖਣ ਨੂੰ ਬਿਲਕੁਲ ਪਿਓਰ ਗੋਲਡ ਦੇ ਲੱਗ ਰਹੇ ਨੇ।
ਬਿਲਕੁਲ ਜੀ। ਤੇ
ਇਦਾਂ ਹੀ ਸਾਰੀ ਜੁਐਲਰੀ ਸਾਡੀ ਹੁੰਦੀ ਹੈ ਜਿਹੜੀ ਉਹ ਇੱਕ ਗ੍ਰਾਮ ਗੋਲਡ ਜੁਐਲਰੀ ਦੇ ਨਾਮ ਤੇ ਆਪਾਂ ਫੇਮਸ ਹੈ, ਜਿਨ੍ਹਾਂ ਨੇ ਇਹ ਬਣਾਉਣੀ ਸ਼ੁਰੂ ਕੀਤੀ ਸੀ ਜੀ।
ਹਾਂਜੀ।
ਇਹ ਤੇ ਰੀਅਲ ਦੀਦੀ ਇੱਕ ਗ੍ਰਾਮ ਗੋਲਡ ਦਾ ਪਰਤ ਜਿਹੜਾ ਹੋਇਆ, ਕੋਈ ਪੋਲਿਸ਼ ਨਹੀਂ।
ਠੀਕ ਹੈ ਜੀ।
ਜਿਵੇਂ ਅੱਗੇ ਆਪਾਂ ਸੁਣਦੇ ਸੀ ਨਾ ਝਾਲ ਕਰਦੀ, ਝਾਲ ਨਹੀਂ ਹੁੰਦੀ।
ਹਾਂਜੀ।
ਇਹਨੂੰ ਚਾਹੇ ਤੇਜ਼ਾਬ ਚ ਪਾ ਕੇ ਚੈੱਕ ਕਰੋ, ਪਿਓਰ ਗੋਲਡ ਦੀ ਪਰਤ ਹੈ। ਜਿੰਨਾ ਵੀ ਸਕਿਨ ਨੂੰ ਤੁਹਾਡੇ ਟੱਚ ਕਰਨਾ ਹੈ, ਇਹ ਸੋਨਾ ਹੀ ਟੱਚ ਕਰ ਰਿਹਾ।
ਠੀਕ ਹੈ ਜੀ। ਜੇ ਆਪਾਂ ਇਹਨੂੰ ਆਪਾਂ ਰੈਗੂਲਰ ਵੀਅਰ ਕਰਦੇ ਰਹਿੰਦੇ ਹਾਂ, ਖਰਾਬ ਤਾਂ ਨਹੀਂ ਹੁੰਦਾ?
ਨਾ ਜੀ ਨਾ, ਇਹ ਕੋਈ ਖਰਾਬ ਨਹੀਂ ਹੁੰਦਾ। ਪਲੱਸ ਇਹਦੇ ਵਿੱਚ ਸਾਡੀ ਹੋਰ ਹੈ ਆਫਰ ਕਿ ਜਿਹੜਾ ਵੀ ਤੁਸੀਂ ਸਮਾਨ ਸਾਡੇ ਤੋਂ ਲੈ ਕੇ ਜਾਂਦੇ ਹੋ, ਇਹਨੂੰ ਪੰਜ ਸਾਲਾਂ ਤੱਕ ਜਦੋਂ ਮਰਜ਼ੀ ਅੱਧੇ ਪੈਸਿਆਂ 'ਚ ਚੇਂਜ ਵੀ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ।
ਖਰਾਬ ਹੋਣ ਦਾ ਤਾਂ ਮਤਲਬ ਹੀ ਨਹੀਂ, ਕਿਉਂਕਿ ਉੱਤੇ ਪੋਲਿਸ਼ ਨਹੀਂ ਹੈ, ਪਰਤ ਚੜੀ ਹੋਈ ਹੈ।
ਵੀ ਚੇਂਜ ਕਰਕੇ ਆਪਾਂ ਜਿਹੜੇ ਕਿ ਨਿਊ ਡਿਜ਼ਾਈਨ ਦੇ ਵੀ ਹੋਰ ਲਿਜਾ ਸਕਦੇ ਹੈਗੇ ਆ, ਵੀ ਪੰਜਾਹ ਪਰਸੈਂਟ ਇਹ ਕੱਟੇ ਜਾਣਗੇ।
ਬਿਲਕੁਲ, ਆਹ ਦੇਖੋ ਉਹਨੂੰ, ਜਿਵੇਂ ਆਪਣੇ ਪੰਜਾਬੀ ਟ੍ਰੈਡੀਸ਼ਨਲ ਜੁਐਲਰੀ, ਇਹ ਦੀਦੀ ਜੇ ਆਪਾਂ ਬਣਵਾਉਂਦੇ ਚਾਲੀ ਪੰਜਾਹ ਹਜ਼ਾਰ ਰੁਪਏ ਇਕੱਲੀ ਇਕੱਲੀ ਬਣਵਾਈ ਪੈ ਜਾਂਦੀ ਹੈ।
ਹਾਂਜੀ।
ਪਰ ਇਹ ਪੂਰਾ ਸੈੱਟ ਗੋਲਡ ਦੇ ਨਾਲ ਦੋ ਗ੍ਰਾਮ ਗੋਲਡ ਜਿਹੜਾ ਹੈ ਤੀਹ ਹਜ਼ਾਰ ਰੁਪਏ ਦਾ।
ਬਿਲਕੁਲ ਜੀ। ਠੀਕ ਹੈ ਜੀ, ਬਹੁਤ ਹੀ ਹੈਵੀ ਬਣਿਆ ਮਤਲਬ ਕਿ।
ਇਹਦਾ ਦੀਦੀ ਇੱਕ ਗ੍ਰਾਮ ਗੋਲਡ ਜੁਐਲਰੀ ਦਾ ਮੇਨ ਮਕਸਦ ਕੀ ਹੈ, ਕਿਉਂ ਇਹ ਫੇਮਸ ਹੋ ਰਹੀ ਹੈ? ਗੋਲਡ ਦਾ ਰੇਟ ਵਧਣ ਕਰਕੇ ਚੋਰੀਆਂ ਚਕਾਰੀਆਂ ਬਹੁਤ ਵੱਧ ਗਈਆਂ, ਸੇਫਟੀ ਨਹੀਂ ਹੈਗੀ।
ਬਿਲਕੁਲ ਜੀ। ਹਾਂਜੀ, ਸੇਫ ਨਹੀਂ ਹੈਗਾ ਅੱਜ ਕੱਲ੍ਹ।
ਇਸ ਕਰਕੇ ਇਹ ਚੀਜ਼ਾਂ ਤੁਸੀਂ ਪਾਉਂਦੇ ਹੋ, ਨਾਲੇ ਤਾਂ ਸੇਫ, ਨਾਲੇ ਹਰ ਬੰਦਾ ਆਪਣੇ ਸ਼ੌਂਕ ਪੂਰੇ ਕਰ ਸਕਦਾ। ਕਈ ਲੋਕ ਵਿਚਾਰੇ ਸਾਡੇ ਹੁੰਦੇ ਸੀ ਭੈਣ ਭਰਾ, ਲਾਈਟ ਜੁਐਲਰੀ ਬਣਵਾਉਣ ਦੀ ਕੋਸ਼ਿਸ਼ ਕਰਦੇ ਸੀ, ਟੁੱਟੀ ਜਾਂਦੀ ਸੀ।
ਹਾਂਜੀ। ਹਾਂਜੀ।
ਉਹਨੇ ਇੱਕ ਗ੍ਰਾਮ ਗੋਲਡ ਜੁਐਲਰੀ ਇੱਕ ਤਰ੍ਹਾਂ ਦਾ ਸੋਲਿਡ ਵੀ ਹੈ ਤੇ ਪੈਸੇ ਵੀ ਬਹੁਤ ਘੱਟ ਲੱਗਦੇ ਨੇ।
ਹਾਂਜੀ।
ਹਰ ਬੰਦਾ ਆਪਣੇ ਸ਼ੌਂਕ ਪੂਰੇ ਕਰ ਸਕਦਾ। ਹੁਣ ਤੁਸੀਂ ਆਹ ਦੇਖੋ ਕਲੈਕਸ਼ਨ ਵਿੱਚ ਜਿੰਨੇ ਵੀ ਪਿਓਰ ਗੋਲਡ ਚ ਕਲੈਕਸ਼ਨ ਹੈ, ਸਾਰੀ ਸਾਡੇ ਕੋਲ ਰੈਡੀ ਹੁੰਦੀ ਹੈ।
ਹਾਂਜੀ, ਕਲੈਕਸ਼ਨ ਤਾਂ ਬਹੁਤ ਜ਼ਿਆਦਾ। ਹਾਂਜੀ।
ਇਹਦੇ ਵਿੱਚ ਦੀਦੀ ਆਹ ਦੇਖੋ ਏਅਰਿੰਗਸ, ਇਹ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਦੇ ਰੈਗੂਲਰ ਵੇਅਰ ਏਅਰਿੰਗਸ ਹੈ।
ਹਾਂਜੀ, ਤੇ ਜੇ ਮਤਲਬ ਕਿਸੇ ਨੇ ਆਪਣੀ ਚੁਆਇਸ ਦਾ ਰੈਡੀ ਕਰਵਾਉਣਾ ਹੋਵੇ?
ਜੇ ਸਾਡੇ ਕੋਲ ਵੈਸੇ ਤਾਂ ਬਹੁਤ ਡਿਜ਼ਾਈਨ ਹੁੰਦੇ ਆ, ਪਰ ਫਿਰ ਵੀ ਅਗਰ ਕੋਈ ਆਪਣਾ ਡਿਜ਼ਾਈਨ ਦੇ ਕੇ ਵੀ ਬਣਵਾ ਸਕਦਾ, ਉਹ ਵੀ ਅਸੀਂ ਕਰ ਦਿੰਦੇ ਆ।
ਹਾਂਜੀ। ਹਾਂਜੀ।
ਸਾਡੇ ਕੋਲ ਵੈਸੇ ਜ਼ਿਆਦਾਤਰ ਤਾਂ ਇਹ ਹੁੰਦਾ, ਕੋਈ ਡਿਜ਼ਾਈਨ ਲੈ ਕੇ ਆਉਂਦਾ ਤੇ ਸਾਡੇ ਕੋਲ ਸਟਾਕ 'ਚ ਹੀ ਅਵੇਲੇਬਲ ਹੁੰਦਾ।
ਹਾਂਜੀ, ਕਿਉਂਕਿ ਡਿਜ਼ਾਈਨ ਹੀ ਬਹੁਤ ਜ਼ਿਆਦਾ ਹੈਗੇ ਆ ਤੇ ਤੁਹਾਨੂੰ ਵੈਸੇ ਦੋਸਤੋ ਇੱਥੋਂ ਹੀ ਪਸੰਦ ਆ ਜਾਣਾ, ਪਰ ਫਿਰ ਵੀ ਜੇ ਤੁਹਾਡੀ ਲੱਗਦਾ ਵੀ ਕੋਈ ਡਿਫਰੈਂਟ ਚੁਆਇਸ ਹੈਗੀ ਆ, ਤਾਂ ਤੁਸੀਂ ਆਪਦੇ ਚੁਆਇਸ ਦੇ ਜਿਹੜੇ ਕਿ ਬਣਾ ਸਕਦੇ ਹੋ।
ਹਾਂਜੀ, ਵੈਰਾਈਟੀ ਬਹੁਤ ਰੈਡੀ। ਹਾਂਜੀ ਹਾਂਜੀ,
ਠੀਕ ਹੈ ਜੀ।
ਇਹ ਸਾਰੇ ਸਾਡੇ ਕੋਲ ਇੱਕ ਤੋਂ ਇੱਕ ਮਾਡਲ ਹੁੰਦੇ ਆ। ਮਰਸੀਡੀਜ਼ ਵਾਲੇ, ਆਹ ਦੇਖੋ, ਖੰਡਾ ਸਾਹਿਬ ਬਣੇ ਹੋਏ ਜੀ।
ਹਾਂਜੀ।
ਫਿਰ ਆਪਣੇ ਪੰਜਾਬ ਵਾਲੇ, ਕੈਨੇਡਾ ਦੇ ਲੋਗੋ, ਸਾਰੇ ਪੰਜ ਪੰਜ ਛੇ ਛੇ ਹਜ਼ਾਰ ਦੀ ਰੇਂਜ ਇਹ ਚੀਜ਼ਾਂ ਨੇ ਕਿ ਬੰਦਾ ਆਪਣਾ ਆਰਾਮ ਨਾਲ ਸ਼ੌਂਕ ਪੂਰਾ ਕਰ ਸਕਦਾ ਹੈ, ਬੇਫਿਕਰ ਹੋ ਕੇ ਰਾਤ ਨੂੰ ਰਾਤ ਕੋਈ ਫੰਕਸ਼ਨ 'ਚ ਵੀ ਆਪਾਂ ਜਾ ਸਕਦੇ ਹਾਂ ਜੀ।
ਬਿਲਕੁਲ ਜੀ।
ਇਹ ਸਾਰੇ ਨਾ ਚਾਲੀ ਪੰਜਾਹ ਹਜ਼ਾਰ ਦੀ ਰੇਂਜ 'ਚ ਨੇ ਤੇ ਗੋਲਡ 'ਚ ਬਣਨੇ ਚਾਰ ਪੰਜ ਲੱਖ ਦੇ। ਇੱਕ ਗ੍ਰਾਮ ਗੋਲਡ ਜੁਐਲਰੀ ਦਾ ਇਹੀ ਫਾਇਦਾ ਹੀ ਆ। ਦੇਖੋ ਕਿੰਨੀਆਂ ਹੈਵੀ ਹੈਵੀ ਚੈਨ ਆ ਦੇਖੋ, ਇਹ ਵੀਹ ਵੀਹ ਤੋਲੇ ਦੀ ਚੈਨ ਨੇ।
ਹੈਵੀ ਚੇਨਸ ਨੇ ਹਨਾ?
ਵੀਹ ਤੋਲੇ ਦਾ ਮਤਲਬ ਵੀਹ ਲੱਖ ਰੁਪਏ ਹੋ ਗਿਆ, ਪਰ ਇਹ ਇਹ ਸਿਰਫ ਵੀਹ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਹਾਂਜੀ, ਤੇ ਵੈਸੇ ਆਪਾਂ ਨੂੰ ਕਿੰਨੇ ਦੀ ਪਊਗੀ ਜੀ? ਲਓ ਜੀ, ਕਿੰਨੀ ਹੈਵੀ ਆ।
ਆ
ਤੇ ਇੱਧਰ ਬ੍ਰੈਸਲੇਟ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਨੇ।
ਆ ਦੇਖੋ ਕੜੇ, ਦਸ ਦਸ ਤੋਲਿਆਂ ਦੇ ਕੜੇ ਸਿਰਫ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ।
ਕੜੇ ਦੇਖ ਲਓ, ਚੇਨਸ ਦੇਖ ਲਓ। ਇੱਧਰ ਆਹ ਕਲੈਕਸ਼ਨ ਮੈਨੂੰ ਤੁਹਾਡੀ ਬਹੁਤ ਜ਼ਿਆਦਾ ਸੋਹਣੀ ਲੱਗੀ, ਕਿਉਂਕਿ ਪੰਜਾਬੀ ਜਿਹੜੇ ਕੀ ਆ ਝਬੂਲੀ ਵਾਲੇ ਜਿਹੜੇ ਹੁੰਦੇ ਆ, ਇਹ ਬਹੁਤ ਜ਼ਿਆਦਾ ਪਸੰਦ ਕਰਦੇ ਨੇ।
ਹਾਂਜੀ ਬਿਲਕੁਲ, ਸਾਰੇ ਕੜੇ ਬਿਲਕੁਲ। ਹੁਣ ਤੁਸੀਂ ਇਹ ਦੇਖੋ, ਪੰਜ ਪੰਜ ਛੇ ਛੇ ਹਜ਼ਾਰ ਰੁਪਏ ਦੀ ਰੇਂਜ ਨੇ ਤੇ ਪੂਰੀ ਗਾਰੰਟੀ ਹੁੰਦੀ ਹੈ, ਚਾਹੇ ਕੋਈ ਮਰਜ਼ੀ ਚੈੱਕ ਕਰ ਲੇ ਪੁੱਠਾ ਸਿੱਧਾ ਕਰਕੇ, ਜਿੰਨੀ ਦੇਰ ਇਹਨੂੰ ਕੋਈ ਕੱਟਦਾ ਨਹੀਂ ਉਨੀ ਦੇਰ ਨਹੀਂ ਦੱਸ ਸਕਦਾ ਜੀ ਕਿ ਇਹ ਪਿਓਰ ਗੋਲਡ ਦੇ ਆ ਜਾਂ ਇੱਕ ਗ੍ਰਾਮ ਗੋਲਡ ਦੇ ਆ।
ਹਾਂਜੀ ਹਾਂਜੀ, ਕਿਉਂਕਿ ਇਹਦਾ ਦੋਸਤੋ ਪਤਾ ਲੱਗ ਹੀ ਨਹੀਂ ਰਿਹਾਗਾ ਵੀ ਪਿਓਰ ਗੋਲਡ ਹੈ ਜਾਂ ਇੱਕ ਗ੍ਰਾਮ ਗੋਲਡ ਹੈ।
ਹਾਂਜੀ
ਤੇ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ। ਤੇ ਵੀਰ ਜੀ, ਤੁਸੀਂ ਇੱਕ ਵਾਰੀ ਆਪਣਾ ਐਡਰੈਸ ਵੀ ਵੀਡੀਓ ਦੇ ਵਿੱਚ ਚੱਲਦੀ ਚ ਦੱਸ ਦਿਓ ਜੀ।
ਹਾਂਜੀ, ਇਸ ਵਕਤ ਜਿਹੜੇ ਸ਼ੋਰੂਮ ਤੇ ਉਹ ਲੁਧਿਆਣੇ ਹੈ ਜੀ, ਫੁਵਾਰਾ ਚੌਂਕ, ਸਮਿਟਰੀ ਰੋਡ ਤੇ ਆਪੋਜ਼ਿਟ ਪੈਟਰੋਲ ਪੰਪ। ਇੱਕ ਸ਼ੋਰੂਮ ਆਪਣਾ ਮੋਹਾਲੀ ਹੈ ਫੇਸ ਥ੍ਰੀ ਬੀ ਟੂ ਚ, ਤੇ ਇੱਕ ਦਿੱਲੀ ਚ ਹੈ ਜੀ, Lajpat Nagar central market, opposite Punjab National Bank.
ਤੇ ਆਨਲਾਈਨ ਜਿੱਦਾਂ ਕਿ ਡਿਲੀਵਰੀ ਤੁਹਾਡੀ?
ਹਾਂਜੀ, ਆਲ ਓਵਰ ਵਰਲਡ ਵਾਈਡ ਆਪਣੀ ਸ਼ਿਪਿੰਗ ਹੈ ਜੀ। ਜੇ ਕੋਈ ਨਹੀਂ ਆ ਸਕਦਾ ਤਿੰਨੇ ਸ਼ੋਰੂਮਾਂ ਤੋਂ ਕਿਤੇ ਵੀ, ਤੇ ਉਹ ਘਰ ਬੈਠੇ ਵੀ ਮੰਗਵਾ ਸਕਦੇ ਆ।
ਠੀਕ ਹੈ।
ਸਾਡੇ ਨੰਬਰ ਨੀਚੇ ਮੈਸੇਜ ਜਿਹੜੇ ਆਉਂਦੇ ਆ ਉਹ ਕਰ ਸਕਦੇ।
ਹਾਂਜੀ, ਤੁਸੀਂ ਜਿਹੜਾ ਕਿ ਆਨਲਾਈਨ ਵੀ ਆਰਡਰ ਦੇ ਸਕਦੇ ਹੋ, ਘਰ ਬੈਠੇ ਵੀ ਮੰਗਵਾ ਸਕਦੇ ਹੋ। ਜੇ ਤੁਸੀਂ ਵਿਜ਼ਿਟ ਕਰਨਾ ਤਾਂ ਸਟੋਰ ਤੇ ਵਿਜ਼ਿਟ ਕਰਕੇ ਵੀ ਤੁਸੀਂ ਆਪਦੀ ਮਨਪਸੰਦ ਦੀ ਜੁਐਲਰੀ ਲੈ ਜਾ ਸਕਦੇ ਹੋ।
ਬਿਲਕੁਲ। ਅੱਗੇ ਤੁਹਾਨੂੰ ਮੈਂ ਥੋੜੇ ਪਾਇਲਾਂ ਵਗੈਰਾ ਦਿਖਾਉਣਾ, ਨਵੀਂ ਕਲੈਕਸ਼ਨ ਹੁਣੀ ਅਸੀਂ ਬਣਵਾਈ ਹੈ ਜੀ। ਆਹ ਦੇਖੋ ਜੜਾਊ ਦੇ ਵਿੱਚ ਸੈੱਟ ਦੀ।
ਠੀਕ। ਹਾਂਜੀ
ਇਹਨਾਂ ਦਾ ਕੀ ਨੁਕਸਾਨ ਆ, ਤੁਸੀਂ ਗੋਲਡ 'ਚ ਬਣਵਾ ਲੈਂਦੇ ਹੋ, ਆ ਸਾਰੇ ਮੋਤੀ ਵਿੱਚ ਮਿਲਦੇ ਆ ਜੋਕ ਕੇ, ਤੇ ਕੱਲ੍ਹ ਨੂੰ ਜਦੋਂ ਤੁਸੀਂ ਕਟਾਣ ਜਾਣੇ ਆ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ ਜੀ।
ਹਾਂਜੀ, ਬਿਲਕੁਲ ਜੀ। ਚੇਂਜ ਕਰਨਾ, ਹਾਂਜੀ। ਬਿਲਕੁਲ ਜੀ।
ਤੇ ਇਹ ਸੈੱਟ ਹੀ ਸਾਰਾ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਦਾ।
ਹਾਂਜੀ,
ਦੱਸੋ ਤੁਸੀਂ ਦੋ ਚਾਰ ਵਾਰ ਫੰਕਸ਼ਨ ਤੇ ਪਾਣਾ ਹੁੰਦਾ।
ਜੜਾਊ ਸੈੱਟ ਤਾਂ ਆਪਾਂ ਨੂੰ ਗੋਲਡ 'ਚ ਬਣਾਉਣ ਦਾ ਕੋਈ ਫਾਇਦਾ ਨਹੀਂ ਨਿਕਲਦਾਗਾ, ਕਿਉਂਕਿ ਜਦੋਂ ਆਪਾਂ ਚੇਂਜ ਕਰਨੇ ਹੁੰਦੇ ਆ ਉਦੋਂ ਆਪਾਂ ਨੂੰ ਕੁਝ ਵੀ ਨਹੀਂ ਬਚਦਾ।
ਆਹ ਦੇਖੋ ਦੀਦੀ, ਕੁਛ ਵੀ ਨਹੀਂ ਫਾਇਦਾ ਜੀ। ਜੇ ਗੋਲਡ ਤੇ ਇਨਵੈਸਟ ਕਰਨਾ ਵੀ ਆ ਤੇ ਸੋਲਿਡ ਗੋਲਡ ਲੈ ਕੇ ਰੱਖੋ। ਪਾਉਣ ਲਈ ਇੱਕ ਗ੍ਰਾਮ ਗੋਲਡ ਜੁਐਲਰੀ ਬਣਾਈ ਗਈ ਹੈ ਅਨਮੋਲ ਜੁਐਲਰ ਦੁਆਰਾ, ਸਾਰਿਆਂ ਦੇ ਸ਼ੌਂਕ ਸੇਫਟੀ ਪੂਰੀ ਹੋ ਜਾਏ।
ਹਾਂਜੀ, ਤੇ ਇੱਧਰ ਆ ਗਏ ਜੀ
ਹਾਂਜੀ, ਆ ਸਾਰੇ ਡਾਇਮੰਡ ਦੇ ਕੜੇ ਦਸ ਦਸ ਹਜ਼ਾਰ ਦੇ, ਦਸ ਦਸ ਲੱਖ ਦੇ ਕੜੇ ਦਸ ਦਸ ਹਜ਼ਾਰ ਦੇ ਰੇਂਜ 'ਚ ਹੀ ਰਹਿੰਦੇ ਨੇ।
ਡਾਇਮੰਡ ਰੁਕ ਜਾ। ਇੱਧਰ ਡਾਇਮੰਡ ਦੇ ਵਿੱਚ ਜਿਹੜੇ ਕੀ ਆ ਬਣਾਏ ਗਏ ਨੇ।
ਆਹ ਦੇਖੋ ਦੀਦੀ, ਮੱਥਾ ਟਿੱਕੀ, ਨੱਥਾਂ, ਠੀਕ ਹੈ ਜੀ, ਪਾਇਲਾਂ ਪਾਇਲਾਂ ਹਰੇਕ ਤਰ੍ਹਾਂ ਦੀਆਂ ਆ ਗਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਸੋਹਣੀਆਂ।
ਬਸ ਕਲੈਕਸ਼ਨ ਇੰਨੀ ਕੁ ਜ਼ਿਆਦਾ ਹੈ, ਦਸ ਵੀਡੀਓ 'ਚ ਵੀ ਨਹੀਂ ਪੂਰੀ ਹੋਣੀ।
ਬਿਲਕੁਲ ਜੀ, ਜੇ ਆਪਾਂ ਕੱਲੀ ਕੱਲੀ ਚੀਜ਼ ਦਿਖਾਉਣ ਲੱਗ ਜਾਈਏ ਤੇ ਵੀਡੀਓ ਤਾਂ ਬਹੁਤ ਸਾਰੇ ਘੰਟਿਆਂ ਦੀ ਬਣ ਜੂਗੀ।
ਹਾਂਜੀ ਹਾਂਜੀ, ਬਹੁਤ ਬਿਲਕੁਲ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆ ਜੜਾਊ ਦੇ ਵਿੱਚ ਜਿਵੇਂ ਆ ਬਣੇ ਹੋਏ ਆ, ਸਟੋਨਸ ਵਾਲੀਆਂ ਰਿੰਗਸ ਹੋ ਗਈਆਂ, ਏਅਰਿੰਗਸ ਹੋ ਗਏ, ਆ ਟੌਪਸ ਬਣਿਆ ਜਿਵੇਂ ਵੱਡੇ ਵਾਲੇ, ਇੱਧਰ ਰਿੰਗਸ ਹੋ ਗਈਆਂ, ਜਿੱਦਾਂ ਪਹਿਲਾਂ ਆਪਾਂ ਕੱਲੀਆਂ ਪਿਓਰ ਗੋਲਡ ਦੇ ਵਿੱਚ ਦੇਖੀਆਂ ਸੀ।
ਹਾਂਜੀ ਹਾਂਜੀ, ਜਿਨ੍ਹਾਂ ਨੇ ਸ਼ਾਦੀ ਲਈ ਲੜਕੀਆਂ ਨੇ ਬ੍ਰਾਈਡਲ ਲੈਣੇ ਸੈੱਟ, ਉਹ ਵੀ ਇਦਾਂ ਦੇ ਮਿਲਣਗੇ ਜਿਹੜੇ ਪਿਓਰ ਗੋਲਡ ਨੂੰ ਵੀ ਮਾਤ ਦਿੰਦੇ ਨੇ।
ਹਾਂਜੀ, ਬਿਲਕੁਲ ਜੀ।
ਸੇਮ ਕੰਮ ਹੋਇਆ ਹੋਇਆ।
ਹਾਂਜੀ।